ਹਾਈ ਫਰੈਂਡਸ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਮੈਂ ਇੱਕ ਕਾਫੀ ਸ਼ਾਪ ਦੇ ਬਾਹਰ ਖੜਾ ਹਾਂ। ਇੱਥੇ ਅਸੀਂ ਕਾਫੀ ਪੀਣ ਜਾਵਾਂਗੇ। ਜਿੱਦਾਂ ਵੀ ਕਿਹਾ ਜਾਂਦਾ ਹੈ ਕਿ ਕਾਫੀ ਜਿਹੜੀ ਹੈ ਹੈਲਥ ਲਈ ਬਹੁਤ ਚੰਗੀ ਹੁੰਦੀ ਹੈ, ਖਾਸ ਤੌਰ ਤੇ ਲੀਵਰ ਵਾਸਤੇ। ਐਂਡ ਅਗਰ ਬਲੈਕ ਪੀਤੀ ਜਾਵੇ, ਅਗਰ ਉਹ 'ਚ ਥੋੜਾ ਦੁੱਧ ਪਾਤਾ ਜਾਵੇ, ਉਹ ਸ਼ਾਇਦ ਉਨੀ ਬੈਨੀਫੀਸ਼ੀਅਰੀ ਨਹੀਂ ਰਹਿੰਦੀ। ਤੋ ਅਸੀਂ ਅੱਜ ਅੰਦਰ ਜਾ ਕੇ ਕਾਫੀ ਪੀਵਾਂਗੇ। ਜਿਹੜੇ ਕਾਫੀ ਦੇ ਜਿਹੜੇ ਕੱਪ ਹੁੰਦੇ ਆ, ਜਿਹੜੇ ਕਿ ਐਨਵਾਇਰਮੈਂਟ ਨੂੰ ਕਦੀ ਕਦੀ ਖਰਾਬ ਕਰਦੇ ਆ, ਅਸੀਂ ਉਹਨੂੰ ਕਿੱਦਾਂ ਯੂਜ਼ ਕਰ ਸਕਦੇ ਆ, ਉਹਦੇ ਬਾਰੇ ਵੀ ਅਸੀਂ ਅੱਜ ਅ, ਗੱਲ ਕਰਾਂਗੇ। Let's go and coffee inside. ਬਾਅਦ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਅੱਗੇ ਕੀ ਕਰਨਾ ਹੈ। Yeah, good morning. Uh, can I have uh, three matcha tall size extra hot? And uh, these are the glasses. ਇਹ ਗਲਾਸ ਹੈਗੇ ਜਿਹੜੇ ਅਸੀਂ ਬਾਅਦ ਚ ਯੂਜ਼ ਕਰਾਂਗੇ, ਤੁਹਾਨੂੰ ਦਿਖਾਵਾਂਗੇ ਇਹਨੂੰ ਕਿੱਦਾਂ ਯੂਜ਼ ਕੀਤਾ ਜਾ ਸਕਦਾ ਹੈ, ਐਨਵਾਇਰਮੈਂਟ ਲਈ ਅਸੀਂ ਕੀ ਕੀ ਕਰ ਸਕਦੇ ਹਾਂ। ਓਕੇ, ਕਾਫੀ ਪੀਣੇ ਪਹਿਲਾਂ। ਤਾਂ ਵੀ ਇਹ ਅਸੀਂ ਕਰਨ ਜਾ ਰਹੇ ਹਾਂ। ਅਸੀਂ ਪਿਛਲੇ ਤਿੰਨ ਚਾਰ ਸਾਲ ਤੋਂ ਲਗਾਤਾਰ ਇਹਦੀ ਪਹਿਲਾਂ ਇਹਦੇ ਤੇ ਪਹਿਲਾਂ ਰਿਸਰਚ ਕੀਤੀ, ਇਹਦੇ ਤੇ ਕੰਮ ਕੀਤਾ ਔਰ ਦੇਖਿਆ ਕਿ ਅਸੀਂ ਬਹੁਤ ਵਧੀਆ ਇੱਕ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਸਾਡਾ ਪਰਮਾਤਮਾ ਨੇ, ਉਹ ਨੇਚਰ ਨੇ, ਮਦਰ ਨੇਚਰ ਨੇ ਸਾਡਾ ਸਾਥ ਦਿੱਤਾ। ਉਹ ਤੋਂ ਬਾਅਦ ਅਸੀਂ ਲਗਾਤਾਰ ਤਿੰਨ ਸਾਲ ਤੋਂ ਜਿੰਨੇ ਵੀ ਅਸੀਂ ਕਾਫੀ ਦੇ ਕੱਪ ਹੁੰਦੇ ਰੋਜ਼ ਜਾਂਦੇ ਹਾਂ, ਆਪਣਾ ਕੱਪ ਘਰ ਲੈ ਕੇ ਆਈਦਾ ਆ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਸਾਰਾ ਕੱਪ ਜਿਹੜੇ ਸਿੱਟਣ ਦੀ ਬਜਾਏ ਇਹਦੇ 'ਚ ਅਸੀਂ ਪਲਾਂਟੇਸ਼ਨ ਕੀਤੀ, ਤਰ੍ਹਾਂ ਤਰ੍ਹਾਂ ਦੇ ਫੁੱਲ ਲਾਏ, ਜਿਹੜੇ ਫੁੱਲ ਬਹੁਤ ਚੰਗੇ ਵੀ ਲੱਗਦੇ ਆ। ਜਿੰਨਾ ਫੁੱਲ ਹੋਏਗਾ, ਜਿੰਨਾ ਕਿ ਆਪਣੇ ਨੁਕਸਾਨ ਇਹ ਕਾਫੀ ਖਰੀਦ ਦੇ ਕੱਪ ਖਰੀਦਣ 'ਚ ਨਿਕਾਲਦੇ ਆ, ਓਨਾ ਕੁ ਅਸੀਂ ਸ਼ਾਇਦ ਥੋੜ੍ਹਾ ਬਹੁਤਾ ਤਿਲ ਫੁੱਲ ਜਿਹੜਾ ਆਪਣਾ ਯੋਗਦਾਨ ਦੇ ਸਕਦੇ ਹਾਂ। ਮੈਂ ਸਾਰੇ ਆਪਣੇ ਦੇਖਣ ਵਾਲਿਆਂ ਨੂੰ ਕਹਿੰਦਾ ਕਿ ਆਪਾਂ ਮਦਰ ਨੇਚਰ, ਕਿਉਂਕਿ ਅਸੀਂ ਮਾਡਰਨ ਯੁੱਗ 'ਚ ਰਹਿੰਦੇ ਹਾਂ, ਕਿ ਬਹੁਤ ਜ਼ਿਆਦਾ ਇਹ ਨਹੀਂ ਕਰ ਸਕਦੇ, ਥੋੜ੍ਹਾ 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 ਵੀ ਅਗਰ ਅਗਰ ਯੋਗਦਾਨ ਦੇਵਾਂਗੇ ਕਿ ਸ਼ਾਇਦ ਅਸੀਂ ਸਾਡੇ ਯੋਗਦਾਨ ਨਾਲ ਕੁਝ ਸੁਧਾਰ ਹੋਵੇ। ਤੋ ਇਹ ਅਸੀਂ ਟਰਾਈ ਕੀਤੀ ਹੈ। ਤੁਸੀਂ ਦੇਖੋ ਕਿ ਕਿੰਨੇ ਪਿਆਰੇ ਪਿਆਰੇ ਆ ਫੁੱਲ ਲੱਗੇ ਹੈ। ਇਹ ਹੁਣ ਦੋ ਤਿੰਨ ਮਹੀਨੇ ਲਗਾਤਾਰ ਲੱਗਣੇ। ਅਸੀਂ ਦੋ ਹਜ਼ਾਰ ਬਾਈ ਤੋਂ ਇਹਦੇ ਤੇ ਕੰਮ ਕਰ ਰਹੇ ਸੀ ਲਗਾਤਾਰ, ਕਿ ਦੇਖਦੇ ਸੀ ਕਿੰਨੀ ਦੇਰ ਤੱਕ ਚੱਲਦੇ ਆ। ਆ ਇਹਨੂੰ ਅਸੀਂ ਜਦੋਂ ਬੂਟੇ ਲਾਉਂਦੇ ਹਾਂ, ਮੈਂ ਤੁਹਾਨੂੰ ਆਪਣੇ ਜਿਹੜੇ ਮਾਲੀ ਨਾਲ ਵੀ ਗੱਲ ਕਰਾਵਾਂਗਾ ਕਿ ਕਿੱਦਾਂ ਅਸੀਂ ਇਹਨੂੰ ਚਲਾਇਆ। ਤਿੰਨ ਸਾਲ ਸਾਨੂੰ ਲੱਗੇ ਇਹਦੇ ਤੇ ਕੰਮ ਕਰਦਿਆਂ ਨੂੰ। ਹੁਣ ਤੁਸੀਂ ਦੇਖੋ ਕੱਪ ਹੈ, ਕੱਪ ਦੇ ਵਿੱਚ ਅਸੀਂ ਫੁੱਲ ਲਗਾਏ ਹੈ ਔਰ ਪ੍ਰੋਪਰ ਦੋ ਤਿੰਨ ਮਹੀਨੇ ਚੱਲਣਗੇ।
इसमें गुलदौरी लगी हुई है, गेंदा लगा हुआ है, <clears throat> जाफरी गेंदा लगा हुआ है। जनवरी फरवरी के दो तीन महीने रहेगा। हमेशा थोड़ा थोड़ा पानी देना, ज़्यादा पानी भी नहीं देना, मतलब कब ख़राब हो जाए। छोटे छोटे फूल हैं, अभी जनवरी फरवरी तक दो तीन महीने फूल रहेगा।